ਜਨਮ ਦਿਨ ਉਦੋਂ ਸਫਲ ਹੋਣਗੇ ਸਾਡੇ, ਜਦੋਂ ਅਸੀਂ ਪੰਜਾਬ ਨੂੰ ਹੱਸਦਾ, ਵੱਸਦਾ, ਖੇਡਦਾ, ਛਿੰਝਾਂ, ਕੁਸ਼ਤੀਆਂ, ਭੰਗੜਿਆਂ, ਕਬੱਡੀਆਂ 'ਚ ਦੇਖਾਂਗੇ। ਉਦੋਂ ਮੰਨ ਲਾਂਗੇ ਵੀ ਯਾਰ ਪੰਜਾਬ 'ਚ ਜਨਮ ਦਿਨ ਮਨਾਇਆ ਤਾਂ ਵਧੀਆ, ਨਹੀਂ ਤਾਂ ਕਾਹਦੇ ਕੇਕ ਕੱਟਣੇ ਆ ਜੀ। ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾਈ ਗਏ ਨੇ, ਬਾਹਰਲੇ ਮੁਲਕਾਂ 'ਚ ਜਾ ਕੇ ਮਨਾਉਂਦੇ ਆਪਦੇ ਤਾਂ, ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ। ਦੇਖੋ, ਦੋ ਹੀ ਤਰੀਕੇ ਨੇ, ਜਾਂ ਬਾਹਰ ਚਲੇ ਜਾਣ ਜਾਂ ਅੰਦਰ। ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਿਹਾ, ਕਹਿੰਦੇ ਜੀ ਆਹ ਗੱਲ ਕਹਿ ਦਿਓ। ਮੈਂ ਕੀ? ਕਹਿੰਦਾ ਕਾਂਗਰਸ ਇੰਨੀ ਨਹਿਸ ਹੈ, ਇਹੋ ਜਿਹੀ ਕਹਿੰਦਾ ਪੈੜਾ ਕਾਂਗਰਸੀਆਂ ਦਾ, ਕਹਿੰਦਾ ਜੇ ਦਰਖਤ ਤੇ ਕਾਂਗਰਸ ਲਿਖਦੀ ਹੈ, 2 ਮਹੀਨੇ 'ਚ ਦਰਖਤ ਸੁੱਕ ਜਾਂਦਾ ਹੈ ਜੀ। ਮੈਨੂੰ ਇਹ ਲੱਗਦਾ ਜਿਹੜੇ ਹਿਸਾਬ ਤੇ ਇਹ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ, ਜਿਸ ਹਿਸਾਬ ਤੇ ਬਿਆਨ ਬੂਨ ਆਈ ਜਾਂਦੇ ਆ, ਮੈਨੂੰ ਲੱਗਦਾ ਸਰਕਾਰੀ ਪਾਗਲਖਾਨੇ ਵੀ ਖੋਲ੍ਹਣੇ ਪੈਣਗੇ ਕਈ, ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ। ਉਹ ਕਹਿਣਗੇ ਤੁਸੀਂ ਕੀਤੇ ਆ ਭਾਈ ਪਾਗਲ, ਆਪਦੇ ਆਪ ਦੇ ਘਰੇ ਰੱਖੋ। ਇੱਥੇ ਰੱਖਣੇ ਪੈਣੇ ਆ ਇਹ ਆਪਾਂ ਨੂੰ, ਕਿਉਂਕਿ ਕਮਲੇ ਹੋਏ ਪਏ ਨੇ, ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਨੇ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਆਪਸ 'ਚ ਲੜ ਪੈਂਦੇ ਨੇ ਸਟੇਜਾਂ ਤੇ। ਇਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ, ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਹੈ, ਆਪਣੇ ਪਰਿਵਾਰ ਵਾਸਤੇ ਹੈ। ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨਦੇ ਹਾਂ ਅਸੀਂ, 3.5 ਕਰੋੜ, 3.5 ਕਰੋੜ ਪੰਜਾਬੀਆਂ ਦੇ ਪਰਿਵਾਰ ਵਾਸਤੇ ਲੜਾਈ ਹੈ ਸਾਡੀ।